ਸਰਸਾ ਨਦੀ 'ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ, ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਵੱਲ ਚਲੇ ਗਏ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਗੰਗੂ ਦੇ ਪਿੰਡ ਸਹੇੜੀ ਆ ਗਏ। ਗੰਗੂ ਲਾਲਚ ਵਿੱਚ ਹੋ ਕੇ ਰਾਤ ਨੂੰ ਗੰਗੂ ਨੇ ਮਾਤਾ ਜੀ ਦੀ ਮੋਹਰਾਂ ਵਾਲੀ ਥੈਲੀ ਚੋਰੀ ਕਰ ਲਈ। ਇਸ ਗੱਲ ਦੇ ਡਰੋਂ ਹੀ ਗੰਗੂ ਨੇ ਚੁਗਲੀ ਕਰਕੇ ਸੂਬੇ ਸਰਹੰਦ ਦੇ ਕੋਲ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਫੜਾਤਾ। ਇਸ ਠੰਡੇ ਬੁਰਜ ਦੇ ਵਿੱਚ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਈ ਦਿਨ ਕੈਦ ਰੱਖਿਆ ਗਿਆ। ਇੱਥੇ ਹੀ ਇਸ ਬੁਰਜ ਦੇ ਵਿੱਚ ਮੋਤੀ ਰਾਮ ਮਹਿਰਾ ਜੀ ਬੱਚਿਆਂ ਵਾਸਤੇ ਅਤੇ ਮਾਤਾ ਜੀ ਵਾਸਤੇ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਦੁੱਧ ਪਿਲਾਉਂਦਾ ਰਿਹਾ। ਇਸ ਦੇ ਬਦਲੇ ਵਿੱਚ ਉਸ ਦਾ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ। ਇਹ ਠੰਡਾ ਬੁਰਜ ਹੈ ਜਿੱਥੇ ਕਿ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਸੂਬੇ ਸਰਹੰਦ ਨੇ ਕੈਦ ਕੀਤਾ ਹੋਇਆ ਸੀ।